ਅਗਰ ਤੁਹਾਡੀ ਉਮਰ ਪਚਵੰਜਾ ਸਾਲ ਹੋ ਗਈ ਹੈ ਔਰ ਤੁਸੀਂ ਬਹੁਤ ਕਮਜ਼ੋਰ ਮਹਿਸੂਸ ਕਰਦੇ ਹੋ ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਹੈ। ਜਿਉਂ-ਜਿਉਂ ਉਮਰ ਵੱਧਦੀ ਹੈ, ਆਪਣੀ ਸਟਰੈਂਥ ਤਾਂ ਘਟਦੀ ਹੈ, ਨਾਲ ਬੈਲੈਂਸ ਵੀ ਘਟਣਾ ਸ਼ੁਰੂ ਹੋ ਜਾਂਦਾ ਹੈ। ਆਪਾਂ ਇਸ ਉਮਰ ਦੇ ਵਿੱਚ ਸਿਰਫ ਰਿਟਾਇਰਮੈਂਟ ਤੋਂ ਬਾਅਦ ਫ੍ਰੀ ਹੋ ਕੇ ਬੈਠ ਜਾਂਦੇ ਹਾਂ, ਕਸਰਤਾਂ ਵੱਲ ਧਿਆਨ ਨਹੀਂ ਦਿੰਦੇ ਔਰ ਆਪਾਂ ਇੰਤਜ਼ਾਰ ਕਰਦੇ ਹਾਂ ਵੀ ਕਦੋਂ ਸਾਡੇ ਹੁਣ ਗੋਡੇ ਦੁਖਣੇ ਸ਼ੁਰੂ ਹੋਣਗੇ, ਕਦੋਂ ਮੋਢੇ ਦੁਖਣੇ ਸ਼ੁਰੂ ਹੋਣਗੇ। ਸੋ ਅਗਰ ਤੁਹਾਡੀ ਉਮਰ ਪਚਵੰਜਾ ਸਾਲ ਹੈ ਤਾਂ ਅੱਜ ਵਾਲੀਆਂ ਕਸਰਤਾਂ ਸ਼ੁਰੂ ਕਰ ਦਿਓ, ਬਹੁਤ ਜਲਦੀ ਤੁਸੀਂ ਤੰਦਰੁਸਤ ਹੋਣ ਵਾਲੇ ਹੋ ਔਰ ਕਦੇ ਵੀ ਤੁਹਾਡੇ ਗੋਡੇ ਨਹੀਂ ਦੁਖਣਗੇ, ਕਦੇ ਵੀ ਤੁਹਾਡੇ ਮੋਢੇ ਨਹੀਂ ਦੁਖਣਗੇ। ਦਰਅਸਲ ਦਰਅਸਲ ਹੁੰਦਾ ਕੀ ਹੈ, ਜ਼ਿਆਦਾਤਰ ਸਾਡੇ ਕੋਲ ਪੇਸ਼ੈਂਟਸ ਰਿਟਾਇਰਮੈਂਟ ਤੋਂ ਬਾਅਦ ਹੀ ਆਉਂਦੇ ਨੇ ਔਰ ਉਹ ਕਹਿੰਦੇ ਨੇ ਵੀ ਜਦੋਂ ਮੇਰੀ ਉਮਰ ਅਠਵੰਜਾ ਸਾਲ ਸੀ, ਮੈਂ ਸਵੇਰੇ ਕੰਮ ਤੇ ਜਾਂਦਾ ਸੀ ਜਾਂ ਕੰਮ ਤੇ ਜਾਂਦੀ ਸੀ ਔਰ ਉਸ ਤੋਂ ਬਾਅਦ ਸ਼ਾਮ ਨੂੰ ਘਰ ਦਾ ਕੰਮ ਕਰਦੀ ਸੀ, ਅਸੀਂ ਬਿਲਕੁਲ ਤੰਦਰੁਸਤ ਸੀ, ਨਾ ਸਾਡੇ ਗੋਡੇ ਦੁਖਦੇ ਸੀ, ਨਾ ਮੋਢੇ ਦੁਖਦੇ ਸੀ। ਪਰ ਹੁਣ ਸਾਡੀ ਉਮਰ ਬਾਹਠ ਸਾਲ ਹੋ ਗਈ ਹੈ, ਹੁਣ ਸਾਡੇ ਗੋਡੇ ਵੀ ਦੁਖਣ ਲੱਗ ਗਏ, ਹੁਣ ਸਾਨੂੰ ਬਲੱਡ ਪ੍ਰੈਸ਼ਰ ਵੀ ਹੋ ਗਿਆ, ਹੁਣ ਸਾਨੂੰ ਸ਼ੂਗਰ ਵੀ ਹੋ ਗਿਆ ਔਰ ਹੁਣ ਸਾਨੂੰ ਕੋਲੇਸਟ੍ਰੋਲ ਵੀ ਵਧਣ ਘਟਣ ਲੱਗ ਗਿਆ। ਕਾਰਨ ਕਿਉਂਕਿ ਸਵੇਰੇ ਉੱਠ ਕੇ ਹੁਣ ਉਹ ਉਸ ਸਮੇਂ ਤੇ ਤਿਆਰ ਨਹੀਂ ਹੁੰਦੇ, ਉਸ ਸਮੇਂ ਤੇ ਉਹ ਖਾਣਾ ਨਹੀਂ ਖਾਂਦੇ, ਉਸ ਸਮੇਂ ਤੇ ਉਹ ਸੈਰ ਨਹੀਂ ਕਰਦੇ, ਉਸ ਸਮੇਂ ਤੇ ਉਹ ਕਸਰਤਾਂ ਨਹੀਂ ਕਰਦੇ। ਸੋ ਇਸੇ ਕਰਕੇ ਉਹਨਾਂ ਨੂੰ ਸਾਰੀਆਂ ਬਿਮਾਰੀਆਂ ਚਿੰਬੜਨੀਆਂ ਸ਼ੁਰੂ ਹੋ ਗਈਆਂ। ਸੋ ਕਿਰਪਾ ਕਰਕੇ ਆਪਾਂ ਨੂੰ ਸਟਰੈਂਥ ਔਰ ਬੈਲੈਂਸ ਵੱਲ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਤੁਸੀਂ ਦੇਖਿਆ ਹੋਣਾ ਬਹੁਤ ਬਜ਼ੁਰਗ ਲੋਕ ਜਦੋਂ ਚੱਲਦੇ ਨੇ ਉਹ ਟੇਢਾ ਮੇਢਾ ਚੱਲਣਾ ਸ਼ੁਰੂ ਕਰ ਦਿੰਦੇ ਨੇ। ਕਾਰਨ ਨਿਕਲ ਕੇ ਹੀ ਸਾਹਮਣੇ ਆਉਂਦਾ ਵੀ ਉਹ ਕਿਉਂਕਿ ਉਹਨਾਂ ਦਾ ਬੈਲੈਂਸ ਵੀ ਖਰਾਬ ਹੋਣ ਲੱਗ ਜਾਂਦਾ, ਸਟਰੈਂਥ ਨੇ ਤਾਂ ਖਰਾਬ ਹੋਣਾ ਹੀ ਹੋਣਾ। ਸੋ ਕਸਰਤਾਂ ਲੈ ਕੇ ਆਏ ਆ, ਬਹੁਤ ਆਸਾਨ ਕਸਰਤਾਂ ਨੇ, ਤੁਸੀਂ ਆਪਣੇ ਘਰ 'ਚ ਇਹ ਕਸਰਤਾਂ ਕਰੋ ਔਰ ਰੋਜ਼ਾਨਾ ਤਿੰਨ ਤੋਂ ਚਾਰ ਕਿਲੋਮੀਟਰ ਸੈਰ ਕਰੋ ਔਰ ਅਗਰ ਗੋਡੇ ਦੁਖਦੇ ਨੇ ਤਿੰਨ ਤੋਂ ਚਾਰ ਕਿਲੋਮੀਟਰ ਸਾਈਕਲ ਚਲਾਓ। ਬਹੁਤ ਜ਼ਰੂਰੀ ਕਸਰਤਾਂ ਨੇ। ਉਮੀਦ ਕਰਦਾ ਤੁਸੀਂ ਇਹ ਕਸਰਤਾਂ ਆਪਣੀ ਵੀਡੀਓ ਦੇਖ ਕੇ ਅੱਜ ਤੋਂ ਹੀ ਸ਼ੁਰੂ ਕਰੋਗੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਅਸੀਂ ਪਿਛਲੇ ਗਿਆਰਾਂ ਸਾਲ ਤੋਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਡਾਕਟਰ ਗੁਰਸ਼ੇਰ ਸਿੰਘ ਔਰ ਡਾਕਟਰ ਬੇਬਾ ਸਰਾਂ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ ਔਰ doctor Gursher vlogs YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਗਰ ਸਾਡੀਆਂ ਵੀਡੀਓਜ਼ ਨੂੰ ਪਸੰਦ ਕਰਦੇ ਹੋ। ਸੋ ਸਮੇਂ ਨੂੰ ਬਰਬਾਦ ਨਹੀਂ ਕਰਾਂਗੇ, ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਡੰਬਲ ਖਰੀਦਣੇ ਆ, ਇਹ ਨਹੀਂ ਵੀ ਡੰਬਲ ਦੀ ਜਗ੍ਹਾ ਤੇ ਤੁਸੀਂ ਇੱਟਾਂ ਚੱਕ ਲਈਆਂ ਜਾਂ ਕੁਛ, ਬਿਲਕੁਲ ਨਹੀਂ। ਤੁਸੀਂ ਡੰਬਲ ਖਰੀਦੋ, ਇੱਕ ਇੱਕ ਕਿਲੋ ਦੇ ਡੰਬਲ ਨੇ, ਢਾਈ ਸੌ ਰੁਪਏ ਦੇ ਇਹ ਬਾਜ਼ਾਰੋਂ ਮਿਲ ਜਾਂਦੇ ਨੇ, ਤੁਸੀਂ ਲੈ ਸਕਦੇ ਹੋ। ਕੁਰਸੀ ਤੇ ਬੈਠ ਜਾਣਾ, ਸਕੁਐਟ ਕਰਾਂਗੇ ਆਪਾਂ। ਕੁਰਸੀ ਆਪਾਂ ਕਿਸੇ ਬੈਕ ਸਾਈਡ ਤੇ ਸਪੋਰਟ 'ਚ ਲੈ ਲਾਂਗੇ ਔਰ ਇਦਾਂ ਬੈਠ ਕੇ ਦੇਖੋ, ਇਦਾਂ ਆਪਾਂ ਜਿਹੜੇ ਡੰਬਲਸ ਨੇ ਉਹ ਆਪਣੇ ਹੱਥਾਂ 'ਚ ਇਦਾਂ ਫੜ ਕੇ ਆਪਾਂ ਇਦਾਂ ਉੱਠਾਂਗੇ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ। ਇਸ ਦੇ ਤੁਸੀਂ ਤਿੰਨ ਸੈੱਟ ਲਾਉਣੇ ਆ। ਇਹ ਹੋਗੀ ਪਹਿਲੀ ਚੇਅਰ ਨਾਲ ਕਰਨ ਵਾਲੀ ਸਕੁਐਟ, ਮਤਲਬ ਸਿਟ ਟੂ ਸਟੈਂਡ ਵੀ ਕਹਿ ਸਕਦੇ ਆ। ਦੂਜੀ ਕਸਰਤ ਦੇ ਵਿੱਚ ਆਪਾਂ ਡੰਬਲ ਨੂੰ ਹੀ ਫੇਰ ਵਰਤਾਂਗੇ, ਕਿਉਂਕਿ ਇਸੇ ਦਾ ਰੋਲ ਹੈ। ਡੰਬਲ ਨੂੰ ਆਪਾਂ ਹੱਥ 'ਚ ਫੜ ਲੈਣਾ ਔਰ ਆਪਾਂ ਸਕੁਐਟ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹ ਹੋ ਗਈ ਤੁਹਾਡੀ ਕਸਰਤ ਨੰਬਰ ਦੋ। ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ ਆ, ਦਸ ਦਸ ਵਾਰੀ ਲਾਉਣੇ ਆ। ਹੁਣ ਕਸਰਤ ਨੰਬਰ ਜਿਹੜੀ ਤਿੰਨ ਹੈ, ਉਸ ਦੇ ਵਿੱਚ ਤੁਸੀਂ ਕੀ ਕਰਨਾ, ਤੁਸੀਂ ਬੈੱਡ ਤੇ ਕਰਨੀਆਂ ਨੇ ਤਾਂ ਕਿ ਤੁਹਾਡਾ ਜਿਹੜਾ ਲੱਕ ਹੈ ਉਹ ਵੀ ਤੰਦਰੁਸਤ ਰਹੇ। ਇਸ ਦੇ ਵਿੱਚ ਆਪਾਂ ਕਰਾਂਗੇ ਕੋਬਰਾ ਐਕਸਰਸਾਈਜ਼। ਦੋਨੋਂ ਹੱਥ ਆ ਜਿਹੜੇ ਉਹ ਮੋਢਿਆਂ ਦੇ ਥੱਲੇ ਆ ਜਾਣਗੇ ਔਰ ਇਦਾਂ ਆਪਾਂ ਉੱਪਰ ਦੇਖਣਾ ਛੱਤ ਵੱਲ ਔਰ ਇੱਥੇ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਧਿਆਨ ਨਾਲ ਦੇਖੋ, ਫਿਰ ਆਪਾਂ ਉੱਪਰ ਚੱਕਤਾ, ਬਿਲਕੁਲ ਕੂਹਣੀਆਂ ਸਿੱਧੀਆਂ ਚਾਹੀਦੀਆਂ ਨੇ, ਛੱਤ ਵੱਲ ਦੇਖ ਰਹੇ ਹਾਂ ਔਰ ਇੱਥੇ ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਦੇ ਤੁਸੀਂ ਪੂਰੇ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਤਿੰਨ। ਚੌਥੀ ਕਸਰਤ ਇਸ ਤੋਂ ਬਾਅਦ ਨਾਲ ਹੀ ਕਰਨੀ ਆ ਚਾਈਲਡ ਪੋਜ਼ ਸਟ੍ਰੈਚ। ਚੌਥੀ ਕਸਰਤ ਤੁਸੀਂ ਇਸ ਦੇ ਨਾਲ ਹੀ ਕਰਨੀ ਆ ਚਾਈਲਡ ਪੋਜ਼ ਸਟ੍ਰੈਚ। ਆਪਾਂ ਉੱਠਾਂਗੇ ਔਰ ਦੋਨੋਂ ਅੱਡੀਆਂ ਤੇ ਬੈਠਣ ਦੀ ਕੋਸ਼ਿਸ਼। ਦੇਖੋ, ਏਦਾਂ ਅੱਡੀਆਂ ਤੇ ਬੈਠਣ ਦੀ ਕੋਸ਼ਿਸ਼ ਔਰ ਹੱਥ ਅੱਗੇ ਲੈ ਜਾਣੇ ਆ। ਇੱਥੇ ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਫਿਰ ਅੱਡੀਆਂ ਤੇ ਬੈਠਣ ਦੀ ਕੋਸ਼ਿਸ਼, ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਦੇ ਤੁਸੀਂ ਪੰਜ ਸੈੱਟ ਲਾਓ। ਕਸਰਤ ਨੰਬਰ ਚਾਰ। ਕਸਰਤ ਨੰਬਰ ਪੰਜ ਕੀ ਆ? ਬ੍ਰਿਜਿੰਗ ਐਕਸਰਸਾਈਜ਼, ਕਿਉਂਕਿ ਆਪਾਂ ਤੁਹਾਡੇ ਜਿਹੜੇ ਲੱਕ ਦੇ ਪੈਲਵਿਸ ਦੇ ਮਸਲਸ ਨੇ ਉਹਨਾਂ ਦਾ ਵੀ ਧਿਆਨ ਰੱਖਣਾ। ਸਿੱਧੇ ਪੈ ਜਾਣਾ, ਗੋਡੇ ਮੋੜ ਕੇ ਲੱਕ ਹਵਾ ਚੱਕ ਦਿਆਂਗੇ।
ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਉੱਪਰ ਚੱਕ ਦਿਆਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਕਸਰਤ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ ਆ। ਹੁਣ ਹੋ ਗਈ ਕਸਰਤ ਨੰਬਰ ਤੁਹਾਡੀ ਕਸਰਤ ਨੰਬਰ ਪੰਜਵੀਂ। ਹੁਣ ਜਿਹੜੀ ਛੇਵੀਂ ਕਸਰਤ ਆ, ਉਹ ਤੁਸੀਂ ਬੈੱਡ ਦੇ ਨਾਲ ਢੋਲ ਲਾਓ ਔਰ ਬਟਰਫਲਾਈ ਕਰੋ। ਇੱਦਾਂ ਦੋਨੋਂ ਪੈਰ ਫੜ ਲੈਣੇ ਆ ਔਰ ਸਾਹਮਣੇ ਦੇਖਣਾ ਆਪਾਂ, ਸਾਹਮਣੇ ਦੇਖ ਕੇ ਬਟਰਫਲਾਈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਮੰਨ ਲਓ ਤੁਹਾਡੇ ਗੋਡੇ ਕੰਮ ਨਹੀਂ ਕਰਦੇ, ਤਾਂ ਤੁਸੀਂ ਇਹੀ ਕਸਰਤ ਜਿੰਨੇ ਕੁ ਗੋਡੇ ਮੁੜਦੇ ਆ ਉਨੀ ਮੋੜ ਕੇ ਕਰਨੀ ਸ਼ੁਰੂ ਕਰ ਦੇਣੀ ਆ ਔਰ ਇਸ ਨੂੰ ਵੀ ਤੁਸੀਂ ਪੰਦਰਾਂ ਤੋਂ ਵੀਹ ਵਾਰ ਕਰਨਾ ਔਰ ਚਾਰ ਤੋਂ ਪੰਜ ਸੈੱਟ ਲਾਉਣੇ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਛੇ। ਸੱਤਵੀਂ ਤੇ ਸਭ ਤੋਂ ਜ਼ਰੂਰੀ ਕਸਰਤ ਕੀ ਹੈ? ਤੁਸੀਂ ਤਿੰਨ ਤੋਂ ਚਾਰ ਲੀਟਰ ਪਾਣੀ ਪੀਣਾ ਹੈ ਰੋਜ਼ਾਨਾ ਔਰ ਨਾਲ ਦੀ ਨਾਲ ਤਿੰਨ ਤੋਂ ਚਾਰ ਕਿਲੋਮੀਟਰ ਸੈਰ ਕਰਨੀ ਹੈ। ਅਗਰ ਗੋਡਿਆਂ 'ਚ ਦਰਦ ਹੈ, ਸੈਰ ਨਹੀਂ ਹੁੰਦੀ, ਤਾਂ ਸਾਈਕਲ ਚਲਾਓ ਔਰ ਨਾਲ ਅਗਰ ਗੋਡਿਆਂ 'ਚ ਬਹੁਤ ਦਰਦ ਹੈ ਤਾਂ ਅਸੀਂ ਆਲਰੇਡੀ ਗੋਡਿਆਂ ਦੇ ਦਰਦ ਦੀ ਵੀਡੀਓ ਬਣਾ ਚੁੱਕੇ ਹਾਂ, ਉਥੋਂ ਵੀਡੀਓ ਦੇਖ ਕੇ ਤੁਸੀਂ ਕਸਰਤਾਂ ਕਰ ਸਕਦੇ ਹੋ। ਅਗਰ ਉਹ ਤੁਹਾਨੂੰ ਵੀਡੀਓ ਨਹੀਂ ਲੱਭ ਰਹੀ ਤਾਂ ਤੁਸੀਂ ਸਾਡੇ ਡਿਸਕ੍ਰਿਪਸ਼ਨ ਨੰਬਰ ਤੇ ਸਾਡੇ ਨਾਲ ਸੰਪਰਕ ਕਰਕੇ WhatsApp ਦੇ ਜ਼ਰੀਏ ਵੀਡੀਓ ਮੰਗਵਾ ਸਕਦੇ ਹੋ। ਸੋ ਇਹ ਸੀ ਅੱਜ ਦੀ ਵੀਡੀਓ। ਮਿਲਾਂਗੇ ਕੱਲ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।